ਪੰਜਾਬ ਦੇ ਮੰਤਰੀ ਮੰਡਲ ਦੇ ਵਿੱਚ ਫੇਰ ਬਦਲ ਤੋਂ ਬਾਅਦ ਪੰਜ ਨਵੇਂ ਚਿਹਰੇ ਸ਼ਾਮਲ ਕੀਤੇ ਗਏ। ਚਾਰ ਮੰਤਰੀਆਂ ਦੀ ਛੁੱਟੀ ਕਰ ਦਿੱਤੀ, ਪੰਜ ਨਵੇਂ ਚਿਹਰੇ, ਉਹਨਾਂ ਨੂੰ ਕਿਹੜੇ-ਕਿਹੜੇ ਵਿਭਾਗ ਸੌਂਪੇ ਗਏ ਨੇ, ਵਿਭਾਗਾਂ ਦੀ ਵੰਡ ਕੀਤੀ ਹੈ ਪੰਜਾਬ ਸਰਕਾਰ ਨੇ ਔਰ ਪੰਜ ਨਵੇਂ ਮੰਤਰੀਆਂ ਦੇ ਤਜਰਬੇ ਹੁਣ ਉਹਨਾਂ ਦੇ ਵਿੱਚ ਕਿਵੇਂ ਸਫਲ ਹੋਣਗੇ, ਜੋ ਮਹਿਕਮੇ ਦਿੱਤੇ ਗਏ ਨੇ ਉਹਨਾਂ ਮਹਿਕਮਿਆਂ ਨੂੰ ਲੈ ਕੇ ਜੋ ਪਹਿਲਾਂ ਮੰਤਰੀਆਂ ਦੇ ਉੱਪਰ ਵੱਡੀਆਂ ਤੋਹਮਤਾਂ ਲੱਗੀਆਂ ਨੇ, ਵੱਡੇ ਇਲਜ਼ਾਮ ਲੱਗੇ ਨੇ, ਉਹੀ ਮਹਿਕਮੇ ਪੰਜ ਨਵੇਂ ਚਿਹਰਿਆਂ ਨੂੰ ਦਿੱਤੇ। ਹੁਣ ਇਹ ਨਵੇਂ ਚਿਹਰੇ ਆਸਾਂ 'ਤੇ ਖਰੇ ਉਤਰਨਗੇ ਮੁੱਖ ਮੰਤਰੀ ਭਗਵੰਤ ਮਾਨ ਤੇ ਕੇਜਰੀਵਾਲ ਦੀਆਂ, ਜਾਂ ਇਹਨਾਂ ਨੂੰ ਵੀ ਜਿਹੜਾ 2-4 ਮਹੀਨਿਆਂ ਬਾਅਦ ਬਦਲ ਦਿੱਤਾ ਜਾਵੇਗਾ? ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਆਮ ਆਦਮੀ ਦੀ ਸਰਕਾਰ 2.5 ਸਾਲਾਂ ਦੇ ਵਿੱਚ ਚਾਰ ਵਾਰ ਫੇਰ ਬਦਲ ਹੋ ਗਿਆ, ਚਾਰ ਵਾਰ ਮੰਤਰੀਆਂ ਦੇ ਅਹੁਦੇ ਬਦਲੇ ਗਏ, ਨਵੇਂ ਮੰਤਰੀ ਸ਼ਾਮਲ ਕੀਤੇ ਜਾਂਦੇ ਨੇ, ਪਹਿਲਾਂ ਵਾਲੇ ਮੰਤਰੀਆਂ ਨੂੰ ਅਹੁਦੇ ਤੋਂ ਹਟਾ ਦਿੱਤਾ ਜਾਂਦਾ ਹੈ। ਸਭ ਤੋਂ ਪਹਿਲਾਂ 2 ਮਹੀਨਿਆਂ ਦੇ ਵਿੱਚ ਹੀ ਸ਼ੁਰੂਆਤ ਹੋ ਗਈ ਸੀ ਵਿਜੇ ਸਿੰਗਲਾ ਤੋਂ। ਵਿਜੇ ਸਿੰਗਲਾ ਦਾ ਮੰਤਰੀ ਪਦ ਵਾਪਸ ਲੈ ਲਿਆ ਗਿਆ। ਦੂਸਰਾ ਜਿਹੜਾ ਕਿ ਮੰਤਰੀ ਫੌਜਾ ਸਿੰਘ ਸਰਾਰੀ ਸੀ, ਉਸ ਦੇ ਕੋਲੋਂ ਮੰਤਰੀ ਪਦ ਵਾਪਸ ਲੈ ਲਿਆ ਗਿਆ। ਫਿਰ ਇੰਦਰਬੀਰ ਸਿੰਘ ਸੀ, ਉਸ ਤੋਂ ਮੰਤਰੀ ਪਦ ਵਾਪਸ ਲੈ ਲਿਆ ਗਿਆ, ਨਵੇਂ ਮੰਤਰੀ ਬਣਾ ਦਿੱਤੇ ਗਏ। ਚੌਥੀ ਵਾਰ ਹੋ ਗਿਆ, ਚਾਰ ਮੰਤਰੀਆਂ ਦੇ ਉੱਪਰ ਵੱਡੀ ਗਾਜ ਡਿੱਗੀ, ਉਹਨਾਂ ਕੋਲੋਂ ਮੰਤਰੀਆਂ ਦੇ ਅਹੁਦੇ ਵਾਪਸ ਲੈ ਲਏ ਗਏ ਤੇ ਨਵੇਂ ਚਿਹਰੇ ਸ਼ਾਮਲ ਕਰ ਲਿੱਤੇ ਗਏ। ਹੁਣ ਪੰਜਾਬ ਦੇ ਵਿੱਚ 16 ਮੰਤਰੀ ਤੇ 17ਵਾਂ ਮੁੱਖ ਮੰਤਰੀ ਹੋ ਗਿਆ ਹੈ ਆਮ ਆਦਮੀ ਦੀ ਸਰਕਾਰ ਦੇ ਵਿੱਚ। ਵਿਰੋਧੀਆਂ ਵੱਲੋਂ ਵੱਡੇ ਤੰਜ ਕੱਸੇ ਜਾ ਰਹੇ ਨੇ। ਸੋ ਚਾਰ ਵਾਰ 2.5 ਸਾਲਾਂ ਦੇ ਵਿੱਚ ਫੇਰ ਬਦਲ, ਮੰਤਰੀ ਬਦਲੇ ਜਾਣੇ ਕਿਤੇ ਨਾ ਕਿਤੇ ਆਮ ਆਦਮੀ ਸਰਕਾਰ ਦੇ ਉੱਪਰ ਵੱਡੇ ਪ੍ਰਸ਼ਨ ਖੜ੍ਹੇ ਕਰ ਗਿਆ ਹੈ ਕਿ ਆਪਣੇ ਉਹਨਾਂ ਮੰਤਰੀਆਂ ਦੇ ਉੱਪਰ ਜੋ ਤੋਹਮਤਾਂ ਲਾਉਂਦੇ ਨੇ, ਜੋ ਇਲਜ਼ਾਮ ਲਾਉਂਦੇ ਨੇ, ਜਿਸ ਕਰਕੇ ਉਹਨਾਂ ਦੇ ਅਸਤੀਫੇ ਲੈ ਲਏ ਜਾਂਦੇ ਨੇ, ਉਸ ਤੋਂ ਬਾਅਦ ਉਹਨਾਂ 'ਤੇ ਕਾਰਵਾਈਆਂ ਕਿਉਂ ਨਹੀਂ ਹੁੰਦੀਆਂ? ਉਹਨਾਂ ਦੇ ਉੱਪਰ ਜੋ ਕਿਹਾ ਜਾਂਦਾ ਮੁੱਖ ਮੰਤਰੀ ਸਾਹਿਬ ਵੱਲੋਂ, ਫਿਰ ਉਹਨਾਂ ਨੂੰ ਪੁੱਛਿਆ ਤੱਕ ਨਹੀਂ ਜਾਂਦਾ ਔਰ ਉਹਨਾਂ ਨੂੰ ਜਿਹੜਾ ਕਿ ਬਿਨਾਂ ਕਾਰਵਾਈ ਕੀਤੇ ਛੱਡ ਦਿੱਤਾ ਜਾਂਦਾ ਹੈ। ਕਿ ਉਹ ਭ੍ਰਿਸ਼ਟਾਚਾਰ ਫੈਲਾ ਰਹੇ ਨੇ ਜਾਂ ਉਹਨਾਂ ਦੇ ਵੱਲੋਂ ਕੀ ਕਾਰਨ ਹੈ ਕਿ ਉਹਨਾਂ ਕੋਲ ਅਸਤੀਫੇ ਲੈ ਜਾਂਦੇ ਨੇ? ਉਹਨਾਂ ਦੀ ਕਾਰਗੁਜ਼ਾਰੀ ਦੇ ਉੱਪਰ ਜੋ ਮੁੱਖ ਮੰਤਰੀ ਸਾਹਿਬ ਸਵਾਲ ਚੱਕਦੇ ਨੇ। ਸੋ ਜਿਹੜੇ ਮੰਤਰੀ ਬਣਾਏ ਗਏ ਨੇ ਨਵੇਂ, ਉਹਨਾਂ ਨੂੰ ਹੁਣ ਕਿਹੜੇ ਕਿਹੜੇ ਅਹੁਦੇ ਦਿੱਤੇ ਨੇ, ਆਪਾਂ ਉਹਨਾਂ ਬਾਰੇ ਵੀ ਤੁਹਾਨੂੰ ਦੱਸਦੇ ਹਾਂ। ਸੋ ਸਭ ਤੋਂ ਪਹਿਲਾਂ ਜਿਹੜੇ ਮੰਤਰੀ ਮੰਡਲ ਦੇ ਵਿੱਚ ਜੋ ਸੀਨੀਅਰ ਮੰਤਰੀ ਨੇ, ਉਹਨਾਂ ਦੇ ਜੋ ਮੁੱਖ ਮੰਤਰੀ ਤੋਂ ਬਾਅਦ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਆਉਂਦੇ ਨੇ ਦੂਸਰੇ ਨੰਬਰ 'ਤੇ, ਔਰ ਤੀਸਰੇ ਨੰਬਰ 'ਤੇ ਜਦੋਂ ਕਿ ਅਮਨ ਅਰੋੜਾ ਤੀਜੇ ਨੰਬਰ 'ਤੇ ਤੇ ਡਾਕਟਰ ਬਲਜੀਤ ਕੌਰ, ਜੋ ਬਿਲਕੁਲ ਹੁਣ ਮੁੱਖ ਮੰਤਰੀ ਦੇ ਨਾਲ ਬੈਠਣ ਵਾਲੇ ਮੰਤਰੀ ਰਹਿ ਗਏ ਨੇ। ਬਾਕੀ ਜੋ ਮੌਜੂਦਾ ਸਮੇਂ ਵਿੱਚ ਮਾਨ ਕੈਬਨਿਟ ਵਿੱਚ ਇਕਲੌਤੀ ਮਹਿਲਾ ਮੰਤਰੀ ਬਲਜੀਤ ਕੌਰ ਹੀ ਰਹਿ ਗਈ ਹੈ, ਹੋਰ ਕੋਈ ਵੀ ਮਹਿਲਾ ਮੰਤਰੀ ਮੰਡਲ ਵਿੱਚ ਨਹੀਂ ਹੈ। ਜੇ ਗੱਲ ਕਰੀਏ ਮੰਤਰੀਆਂ ਨੂੰ ਮਿਲੇ ਵਿਭਾਗਾਂ ਦੀ, ਤਾਂ ਮੁੱਖ ਮੰਤਰੀ ਕੋਲ ਸਭ ਤੋਂ ਜ਼ਿਆਦਾ 8 ਵਿਭਾਗ ਹਨ, ਜਿਨ੍ਹਾਂ ਵਿੱਚ Home Affair and Judicial Personnel, ਕਾਨੂੰਨੀ ਅਤੇ ਵਿਧਾਇਕ ਮਾਮਲੇ, ਹਵਾਬਾਜ਼ੀ, ਵਿਗਿਆਨ, ਤਕਨੀਕ ਅਤੇ ਵਾਤਾਵਰਣ ਵਿਭਾਗ, ਖੇਡਾਂ ਅਤੇ ਯੁਵਕ ਸੇਵਾਵਾਂ GAD ਸ਼ਾਮਲ ਹੈ। ਜ਼ਿਕਰਯੋਗ ਹੈ ਕਿ ਮੀਤ ਹੇਅਰ ਦੇ ਸਾਂਸਦ ਬਣਨ ਮਗਰੋਂ ਖੇਡ ਵਿਭਾਗ ਕੋਈ ਮੰਤਰੀ ਨਹੀਂ ਸੀਗਾ। ਹੁਣ ਮੁੱਖ ਮੰਤਰੀ ਨੇ ਖੇਡ ਵਿਭਾਗ ਨੂੰ ਵੀ ਆਪਣੇ ਕੋਲ ਹੀ ਰੱਖ ਲਿਆ ਹੈ। ਹਰਪਾਲ ਸਿੰਘ ਚੀਮਾ ਦੇ ਕੋਲ ਚਾਰ ਵਿਭਾਗ ਦਿੱਤੇ ਨੇ, ਜਿਨ੍ਹਾਂ ਵਿੱਚ ਖਜ਼ਾਨਾ ਵਿਭਾਗ, ਪਲਾਨਿੰਗ ਵਿਭਾਗ, ਪ੍ਰੋਗਰਾਮ ਇੰਪਲੀਮੈਂਟੇਸ਼ਨ ਅਤੇ ਐਕਸਾਈਜ਼ ਅਤੇ ਟੈਕਸਿਸ ਵਿਭਾਗ ਦਿੱਤਾ ਗਿਆ ਹੈ। ਹਰਪਾਲ ਚੀਮਾ ਸ਼ੁਰੂ ਤੋਂ ਹੀ ਸੀਨੀਅਰ ਮੰਤਰੀਆਂ ਵਿੱਚ ਸ਼ਾਮਲ ਹਨ। ਉਹ ਪਾਰਟੀ ਦੇ ਗਠਨ ਤੋਂ ਜੁੜੇ ਹੋਏ ਹਨ ਤੇ ਉਹ ਵਿਰੋਧੀ ਧਿਰ ਦੇ ਆਗੂ ਵੀ ਰਹਿ ਚੁੱਕੇ ਹਨ। ਅਮਨ ਅਰੋੜਾ, ਜਿਨ੍ਹਾਂ ਦੇ ਕਿਆਸ ਲਾਏ ਜਾ ਰਹੇ ਸੀ ਕਿ ਇਹਨਾਂ ਨੂੰ ਉਪ ਮੁੱਖ ਮੰਤਰੀ ਬਣਾਇਆ ਜਾ ਸਕਦਾ ਹੈ, ਲੇਕਿਨ ਉਹਨਾਂ ਨੂੰ ਉਪ ਮੁੱਖ ਮੰਤਰੀ ਨਹੀਂ ਬਣਾਇਆ ਗਿਆ ਹਰਪਾਲ ਚੀਮਾ ਤੇ ਅਮਨ ਅਰੋੜਾ ਨੂੰ। ਲੇਕਿਨ ਉਹਨਾਂ ਕੋਲ ਵਿਭਾਗ ਕਿਹੜੇ ਨੇ? ਹੁਣ ਜਿਵੇਂ ਅਮਨ ਅਰੋੜਾ ਦੇ ਕੋਲ ਜਿਹੜੇ ਵਿਭਾਗ ਨੇ, ਗ੍ਰਹਿ ਦੇ ਜ਼ਿਲ੍ਹੇ ਸੰਗਰੂਰ ਦੇ ਸੁਨਾਮ ਹਲਕੇ ਤੋਂ ਵਿਧਾਇਕ ਹਨ, ਜੋ ਮੁੱਖ ਮੰਤਰੀ ਦੇ ਗ੍ਰਹਿ ਤੋਂ ਹੀ ਵਿਧਾਇਕ ਹਨ। ਅਮਨ ਅਰੋੜਾ ਸੁਨਾਮ ਤੋਂ ਜਿਹੜੇ ਵਿਧਾਇਕ ਬਣੇ ਨੇ, ਉਹਨਾਂ ਨੂੰ ਨਵਿਆਉਣਯੋਗ ਐਨਰਜੀ ਰਿਸੋਰਸ, ਪ੍ਰਿੰਟਿੰਗ ਅਤੇ ਸਟੇਸ਼ਨਰੀ ਤੇ ਰੁਜ਼ਗਾਰ ਉਤਪੰਨ ਅਤੇ ਟ੍ਰੇਨਿੰਗ ਵਿਭਾਗ ਦਿੱਤਾ ਗਿਆ ਹੈ। ਸੋ ਡਾਕਟਰ ਬਲਜੀਤ ਕੌਰ ਕੋਲ ਪਹਿਲਾਂ ਵਾਲੇ ਵਿਭਾਗ ਹੀ ਨੇ। ਬਲਜੀਤ ਕੌਰ ਕੋਲ ਮਾਨ ਸਰਕਾਰ ਇਕਲੌਤੀ ਮਹਿਲਾ ਮੰਤਰੀ ਹੈ, ਜਿਨ੍ਹਾਂ ਕੋਲ ਸਮਾਜਿਕ ਨਿਆਂ, ਸ਼ਕਤੀਕਰਨ ਤੇ ਘੱਟ ਗਿਣਤੀ, ਸਮਾਜਿਕ ਸੁਰੱਖਿਆ ਅਤੇ ਬਾਲ ਵਿਕਾਸ ਵਿਭਾਗ ਜੋ ਪਹਿਲਾਂ ਵਾਲਾ ਉਹਨਾਂ ਕੋਲ ਰਹਿ ਗਿਆ। ਕੁਲਦੀਪ ਸਿੰਘ ਧਾਲੀਵਾਲ ਨੂੰ ਵਿਦੇਸ਼ਾਂ ਵਿੱਚ ਰਹਿੰਦੇ ਭਾਰਤੀਆਂ ਨਾਲ ਸੰਬੰਧਿਤ ਮਾਮਲਿਆਂ ਦਾ ਵਿਭਾਗ ਅਤੇ ਪ੍ਰਸ਼ਾਸਨਿਕ ਸੁਧਾਰ ਵਿਭਾਗ ਦਿੱਤਾ ਗਿਆ ਹੈ। ਡਾਕਟਰ ਬਲਬੀਰ ਸਿੰਘ ਕੋਲ ਸਿਹਤ ਅਤੇ ਪਰਿਵਾਰ ਭਲਾਈ, ਮੈਡੀਕਲ ਸਿੱਖਿਆ ਅਤੇ ਖੋਜ ਅਤੇ ਚੋਣਾਂ ਨਾਲ ਸੰਬੰਧਿਤ ਵਿਭਾਗ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਹਰਦੀਪ ਸਿੰਘ ਮੁੰਡੀਆਂ ਜੋ ਨਵੇਂ ਮੰਤਰੀ ਬਣੇ ਨੇ, ਹਰਦੀਪ ਸਿੰਘ ਮੁੰਡੀਆਂ ਨੂੰ ਕੈਬਨਿਟ ਵਿੱਚ ਥਾਂ ਦਿੱਤੀ ਗਈ ਹੈ। ਲੁਧਿਆਣਾ ਨਾਲ ਸੰਬੰਧ ਰੱਖਣ ਵਾਲੇ ਮੁੰਡੀਆਂ ਨੂੰ ਮਾਲੀਆ, ਮੁੜ ਵਸੇਬਾ ਅਤੇ ਆਫਤ ਪ੍ਰਬੰਧਨ, ਵਾਟਰ ਸਪਲਾਈ ਤੇ ਸਟੇਸ਼ਨਰੀ ਅਤੇ ਹਾਊਸਿੰਗ ਤੇ ਸ਼ਹਿਰੀ ਵਿਕਾਸ ਵਿਭਾਗ ਦਿੱਤਾ ਗਿਆ ਹੈ। ਲਾਲ ਚੰਦ ਕਟਾਰੂਚੱਕ ਦੇ ਕੋਲ ਫੂਡ ਸਪਲਾਈ ਅਤੇ ਖਪਤਕਾਰ ਮਾਮਲੇ, ਜੰਗਲਾਤ ਅਤੇ ਜੰਗਲੀ ਜੀਵਨ ਵਿਭਾਗ ਦਿੱਤਾ ਗਿਆ ਹੈ। ਸੋ ਪਹਿਲਾਂ ਵਾਲੇ ਵਿਭਾਗ ਹੀ ਕਟਾਰੂਚੱਕ ਕੋਲ ਨੇ। ਲਾਲਜੀਤ ਸਿੰਘ ਭੁੱਲਰ ਦੇ ਉੱਪਰ ਜੋ ਕਿ ਵਿਭਾਗ ਜਿਹੜੇ ਨੇ ਉਹ ਲੈ ਲਏ ਗਏ ਨੇ। ਲਾਲਜੀਤ ਸਿੰਘ ਭੁੱਲਰ ਨੂੰ ਦੋ ਵਿਭਾਗਾਂ ਦੀ ਜ਼ਿੰਮੇਵਾਰੀ ਸੌਂਪੀ ਗਈ, ਜਿਨ੍ਹਾਂ ਵਿੱਚ ਇੱਕ ਟਰਾਂਸਪੋਰਟ ਵਿਭਾਗ ਤੇ ਜੇਲ੍ਹ ਵਿਭਾਗ। ਸੋ ਲਾਲਜੀਤ ਸਿੰਘ ਭੁੱਲਰ ਕੋਲੋਂ ਸਿਰਫ ਦੋ ਵਿਭਾਗ ਹੀ ਰਹਿ ਗਏ ਨੇ, ਜੋ ਕਿ ਪੰਚਾਇਤ ਮੰਤਰੀ ਦਾ ਅਹੁਦਾ ਲੈ ਲਿਆ ਗਿਆ, ਜੋ ਪੰਚਾਇਤ ਦਾ ਵਿਭਾਗ ਹੈ ਉਹ ਉਹਦੇ ਕੋਲ ਲੈ ਲਿਆ ਗਿਆ। ਹਰਜੋਤ ਸਿੰਘ ਬੈਂਸ ਨੂੰ ਚਾਰ ਵਿਭਾਗਾਂ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ, ਜਿਨ੍ਹਾਂ ਵਿੱਚ ਤਕਨੀਕੀ ਸਿੱਖਿਆ ਤੇ ਉਦਯੋਗਿਕ ਸਿਖਲਾਈ, ਉੱਚ ਸਿੱਖਿਆ, ਸਕੂਲੀ ਸਿੱਖਿਆ ਤੇ ਸੂਚਨਾ ਤੇ ਲੋਕ ਸੰਪਰਕ ਵਿਭਾਗ ਸ਼ਾਮਲ ਨੇ। ਹਰਭਜਨ ਸਿੰਘ ETO ਨੂੰ ਦੋ ਵਿਭਾਗਾਂ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ, ਜਿਨ੍ਹਾਂ ਵਿੱਚ ਬਿਜਲੀ ਵਿਭਾਗ ਤੇ ਪਬਲਿਕ ਵਰਕਸ ਸੋ ਬਰਿੰਦਰ ਕੁਮਾਰ ਗੋਇਲ, ਜੋ ਕਿ ਸੰਗਰੂਰ ਹਲਕੇ ਤੋਂ ਹੀ ਨੇ, ਜਿਨ੍ਹਾਂ ਨੇ ਬੀਬੀ ਰਜਿੰਦਰ ਕੌਰ ਭੱਠਲ ਨੂੰ ਵਿਧਾਨ ਸਭਾ ਚੋਣਾਂ ਵਿੱਚ ਹਰਾਇਆ ਸੀ। ਸੋ ਬਰਿੰਦਰ ਕੁਮਾਰ ਗੋਇਲ ਨੂੰ ਪਹਿਲੀ ਵਾਰ ਕੈਬਨਿਟ ਵਿੱਚ ਥਾਂ ਦਿੱਤੀ ਗਈ। ਉਹਨਾਂ ਨੂੰ ਖਾਣਾਂ ਤੇ ਭੂ ਵਿਗਿਆਨ, ਪਾਣੀ ਸਰੋਤ, ਜ਼ਮੀਨ ਤੇ ਪਾਣੀ ਦੀ ਸੰਭਾਲ ਦਾ ਵਾਲਾ ਵਿਭਾਗ ਦਿੱਤਾ ਗਿਆ, ਜੋ ਕਿ ਵੱਡੇ ਇਲਜ਼ਾਮ ਲੱਗਦੇ ਨੇ ਜੋ ਰੇਤੇ ਦੇ ਉੱਪਰ, ਉਹੀ ਖਣਨ ਵਿਭਾਗ ਦਿੱਤਾ ਗਿਆ ਹੈ ਬਰਿੰਦਰ ਗੋਇਲ ਨੂੰ। ਸੋ ਤਰਨਪ੍ਰੀਤ ਸਿੰਘ ਸੌਂਦ, ਤਰਨਪ੍ਰੀਤ ਸਿੰਘ ਸੌਂਦ ਨੂੰ ਸੈਰ ਸਪਾਟਾ ਮਾਮਲਿਆਂ ਬਾਰੇ ਤੇ ਪ੍ਰੋਫੈਸ਼ਨਲ ਮਜ਼ਦੂਰੀ, ਪ੍ਰਾਹੁਣਚਾਰੀ, ਉਦਯੋਗ, ਵਣਜ, ਪੇਂਡੂ ਵਿਕਾਸ ਤੇ ਪੰਚਾਇਤੀ ਵਿਭਾਗ ਦਿੱਤਾ ਗਿਆ ਹੈ। ਸੋ ਸੈਰ ਸਪਾਟਾ ਜੋ ਅਨਮੋਲ ਗਗਨ ਮਾਨ ਕੋਲ ਸੀ, ਉਸ ਨੂੰ ਜਿਹੜਾ ਕਿ ਮੰਤਰੀ ਪਦ ਤੋਂ ਲਾਂਭੇ ਕਰ ਦਿੱਤਾ ਗਿਆ, ਬਾਹਰ ਕੱਢ ਦਿੱਤਾ ਗਿਆ ਅਨਮੋਲ ਗਗਨ ਮਾਨ ਨੂੰ। ਸੋ ਉਹ ਅਨਮੋਲ ਗਗਨ ਮਾਨ ਵਾਲੇ ਅਹੁਦੇ ਤਰਨਪ੍ਰੀਤ ਸਿੰਘ ਸੌਂਦ ਨੂੰ ਦੇ ਦਿੱਤੇ ਗਏ ਨੇ। ਡਾਕਟਰ ਰਵਜੋਤ ਸਿੰਘ, ਜੋ ਸ਼ਾਮ 84 ਤੋਂ ਵਿਧਾਇਕ ਨੇ, ਹੁਸ਼ਿਆਰਪੁਰ ਨਾਲ ਸੰਬੰਧਿਤ ਨੇ, ਉਹਨਾਂ ਨੂੰ ਜੋ ਕਿ ਸੰਸਦੀ ਮਾਮਲਿਆਂ ਦਾ ਮੰਤਰੀ ਬਣਾਇਆ ਗਿਆ। ਜੋ ਬਲਕਾਰ ਸਿੰਘ ਦਾ ਅਹੁਦਾ ਸੀ, ਉਹ ਸਥਾਨਕ ਸਰਕਾਰਾਂ ਤੇ ਸੰਸਦੀ ਮਾਮਲਿਆਂ ਦਾ ਮੰਤਰੀ ਡਾਕਟਰ ਰਵਜੋਤ ਸਿੰਘ ਨੂੰ ਦੇ ਦਿੱਤਾ ਗਿਆ। ਸੋ ਗੁਰਮੀਤ ਸਿੰਘ ਖੁੱਡੀਆਂ ਦੇ ਕੋਲ ਖੇਤੀਬਾੜੀ, ਕਿਸਾਨ ਭਲਾਈ, ਪਸ਼ੂ ਪਾਲਣ, ਮੱਛੀ ਪਾਲਣ, ਡੇਅਰੀ ਵਿਕਾਸ, ਫੂਡ ਪ੍ਰੋਸੈਸਿੰਗ ਵਿਭਾਗ ਹੀ ਜਿਹੜਾ ਪਹਿਲਾਂ ਵਾਲਾ, ਉਹੀ ਸਾਰੇ ਵਿਭਾਗ ਰਹਿ ਗਏ ਨੇ। ਮਹਿੰਦਰ ਭਗਤ, ਜੋ ਕਿ ਜਲੰਧਰ ਤੋਂ ਨੇ, ਜਿਨ੍ਹਾਂ ਨੂੰ ਜਿਮਨੀ ਚੋਣ ਦੇ ਵਿੱਚ ਇਹਨਾਂ ਦੀ ਕਿਸਮਤ ਜਾਗੀ ਏ। ਸੀਤਲ ਅੰਗੁਰਾਲ ਦੇ ਵੱਲੋਂ ਅਸਤੀਫਾ ਦੇਣ ਤੋਂ ਬਾਅਦ ਮਹਿੰਦਰ ਭਗਤ ਚੋਣ ਲੜਦੇ ਨੇ, ਜਿਮਨੀ ਚੋਣ, ਔਰ ਪਹਿਲਾਂ ਦੋ ਵਾਰੀ ਵਿਧਾਨ ਸਭਾ ਚੋਣਾਂ ਦੇ ਵਿੱਚ ਹਾਰਨ ਤੋਂ ਬਾਅਦ ਜਦੋਂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੁੰਦੇ ਨੇ ਔਰ ਉਹ ਚੋਣ ਜਿੱਤ ਜਾਂਦੇ ਨੇ। ਕਿਸਮਤ ਜਿਹੜੀ ਉਹਨਾਂ ਦੀ ਜਾਗੀ ਔਰ ਉਹਨਾਂ ਨੂੰ ਜਿਹੜਾ ਕਿ ਜਿਮਨੀ ਚੋਣ ਦੇ ਵਿੱਚ ਵੱਡੀ ਜਿੱਤ ਦਰਜ ਹੋਈ ਸੀ। ਮਹਿੰਦਰ ਭਗਤ ਨੂੰ ਕੈਬਨਿਟ ਦਾ ਰੈਂਕ ਦੇ ਰੂਪ ਵਿੱਚ ਮਿਲਿਆ ਹੈ। ਉਹਨਾਂ ਨੂੰ ਰੱਖਿਆ ਸੇਵਾਵਾਂ, ਭਲਾਈ, ਆਜ਼ਾਦੀ ਘੁਲਾਟੀਏ ਅਤੇ ਬਾਗਬਾਨੀ ਵਿਭਾਗ ਦਾ ਮੰਤਰੀ ਬਣਾਇਆ ਗਿਆ ਹੈ। ਸੋ ਹੁਣ ਪੰਜਾਬ ਦੇ ਮੰਤਰੀ ਮੰਡਲ ਦੇ ਵਿੱਚ ਜਿਹੜਾ ਕਿ ਕਿੰਨਾ ਸਮਾਂ ਇਹਨਾਂ ਕੋਲ ਜਿਹੜੇ ਇਹ ਵਿਭਾਗ ਰਹਿੰਦੇ ਨੇ ਔਰ ਉਸ ਤੋਂ ਬਾਅਦ ਕੋਈ ਫੇਰ ਬਦਲ ਹੋਵੇਗਾ ਜਾਂ ਇਹ ਮੰਤਰੀ ਹੁਣ ਪੂਰਾ 2.5 ਸਾਲ ਆਪਣਾ ਸਮਾਂ ਪੂਰਾ ਕਰਨਗੇ, ਸੋ ਇਸ ਨੂੰ ਲੈ ਕੇ ਵੱਡੀ ਚਰਚਾ ਛਿੜੀ ਹੋਈ ਹੈ ਕਿ ਮੰਤਰੀਆਂ ਦੇ ਵਾਰ-ਵਾਰ ਵਿਭਾਗ ਬਦਲਣ ਨਾਲ ਪੰਜਾਬ ਦਾ ਵਿੱਚ ਜੋ ਵਿਕਾਸ ਦੇ ਨਾਂ 'ਤੇ ਗੱਲਾਂ ਹੁੰਦੀਆਂ ਨੇ, ਉਹ ਬਿਲਕੁਲ ਇੱਕ ਪਾਸੇ ਰਹਿ ਜਾਂਦੀਆਂ ਨੇ। ਸੋ ਵਾਰ-ਵਾਰ ਵਿਭਾਗ ਬਦਲਣ ਨਾਲ ਮੰਤਰੀਆਂ ਨੂੰ ਪਤਾ ਤੱਕ ਨਹੀਂ ਲੱਗਦਾ ਔਰ ਜਿਹੜੇ ਅਫਸਰ ਨੇ ਉਹ ਫਿਰ ਇਸੇ ਤਰ੍ਹਾਂ ਹੀ ਕਰਪਸ਼ਨ ਕਰਨ ਵਿੱਚ ਤੁੱਲੇ ਹੁੰਦੇ ਨੇ। ਸੋ ਮੰਤਰੀਆਂ ਦੇ ਵਿਭਾਗ ਬਦਲਣ ਨਾਲ ਪੰਜਾਬ ਦਾ ਰੰਗਲਾ ਪੰਜਾਬ ਨਹੀਂ ਬਣੇਗਾ। ਜੇਕਰ ਮੰਤਰੀ ਕੋਈ ਗਲਤੀ ਕਰਦਾ ਹੈ, ਕਰਪਸ਼ਨ ਵਿੱਚ ਲਿਬੜਿਆ ਹੁੰਦਾ, ਤਾਂ ਫਿਰ ਉਸ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਔਰ ਬਿਨਾਂ ਮਤਲਬ ਤੋਂ ਮੰਤਰੀਆਂ ਦੇ ਉੱਪਰ ਜਿਹੜਾ ਛੁੱਟੀ ਕਰਾ ਦੇਣੀ, ਇਹ ਕਿਤੇ ਨਾ ਕਿਤੇ ਬਹੁਤ ਹੀ ਖਤਰਨਾਕ ਹੋ ਸਕਦਾ ਆਮ ਆਦਮੀ ਪਾਰਟੀ ਲਈ।